ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਆਹ ਹੈਗਾ ਜੀ ਆਪਣਾ santana ਆਲੂ ਸੀਡ ਵਾਲਾ। ਇਹ ਪਲਾਟ ਜਿਹੜਾ ਸਭ ਤੋਂ ਲਾਸਟ ਤੇ ਲੱਗਿਆ ਹੋਇਆ ਤੇ ਇਹਨੂੰ ਲਾ ਰਹੇ ਹਾਂ ਜੀ ਆਪਾਂ ਅੱਜ ਮਿੱਟੀ। ਇੱਧਰ ਲਾ ਤੀ ਮਿੱਟੀ ਇਹਨਾਂ ਨੂੰ। ਬਹੁਤ ਵਧੀਆ ਬੈੱਡ ਬਣਨ ਡਿਆ, ਪੂਰੀ ਸਫਾਈ ਆਉਣ ਡਈ ਬੈੱਡਾਂ ਦੀ। ਆਲੂ ਵੀ ਸੋਹਣਾ ਆ ਗਿਆ ਬਾਹਰ ਸਾਰਾ। ਇਹਨੂੰ ਹੋ ਗਈ ਸੀ ਕੱਲ੍ਹ, ਹਾਂ, ਕੱਲ੍ਹ ਇੱਕ ਸਪਰੇਅ ਹੋ ਗਈ ਇਹਨੂੰ, ਪਹਿਲੀ ਜਿਹੜੀ ਕਰਨੀ ਸੀ ਆਪਾਂ। ਤੇ ਹੁਣ ਮਿੱਟੀ ਲਾਉਣ ਤੋਂ ਬਾਅਦ ਇਹਨੂੰ ਲਾ ਖਾਦ, ਨਾਲ ਲਾਵਾਂਗੇ ਪਾਣੀ। ਤੇ ਉਸ ਤੋਂ ਬਾਅਦ ਫਿਰ ਅੱਗੇ ਅੱਗੇ ਜਿਵੇਂ ਜਿਵੇਂ ਟਾਈਮ ਆਈ ਜਾਏਗਾ, ਉਵੇਂ ਇਹਨੂੰ ਸਪਰੇਆਂ ਹੋਈ ਜਾਣਗੀਆਂ, ਕਿਉਂਕਿ ਕੰਪਨੀ ਦਾ ਸ਼ਡਿਊਲ ਹੁੰਦਾ। ਜਦੋਂ ਅਸੀਂ ਕੰਪਨੀ ਦਾ ਸੀਡ ਤਿਆਰ ਕਰਦੇ ਹਾਂ, ਫਿਰ ਉਹ ਉਹਨਾਂ ਦਾ ਸਾਰਾ ਸਪਰੇਆਂ ਦਾ ਇੱਕ ਸ਼ਡਿਊਲ ਹੁੰਦਾ, ਉਸੇ ਹਿਸਾਬ ਨਾਲ ਚੱਲਣਾ ਪੈਂਦਾ। ਜਿਹੜਾ ਤੇ ਹੁੰਦਾ ਆਪਣਾ ਘਰ ਦਾ ਆਲੂ, ਉਹਨੂੰ ਤਾਂ ਅਸੀਂ ਸਾਰਾ ਜੋ ਵੀ ਸਿਸਟਮ ਅਸੀਂ ਆਪਣੇ ਹਿਸਾਬ ਨਾਲ ਕਰ ਲੈਂਦੇ ਹਾਂ, ਤੇ ਕੰਪਨੀ ਵਾਲੇ ਨੂੰ ਫਿਰ ਉਹਨਾਂ ਦੇ ਸਿਸਟਮ ਨਾਲ ਚੱਲਣਾ ਪੈਂਦਾ। ਕੋਈ ਕੋਈ ਦਾਣਾ ਅਜੇ ਨਿਕਲਦਾ ਪਿਆ ਬਾਹਰ, ਜਿਵੇਂ ਅਜੇ ਆ ਰਿਹਾ ਹੈ, ਕਿਉਂਕਿ ਇਹ ਸਭ ਤੋਂ ਲਾਸਟ ਵਾਲਾ ਆਲੂ ਹੈ। ਆਹ ਪਲਾਟ ਜਿਹੜਾ ਇੱਥੇ 10-12 ਕਿੱਲਿਆਂ ਦਾ ਸੀ, ਸਭ ਤੋਂ ਲਾਸਟ ਤੇ ਲੱਗਿਆ ਹੋਇਆ ਇਹ ਪਲਾਟ, ਤੇ ਇੱਕ ਹੀ ਇਹਨੂੰ ਪਾਣੀ ਲੱਗਿਆ। ਆਲੂ ਤਕਰੀਬਨ ਸਾਰਾ ਹੀ ਆ ਗਿਆ ਬਾਹਰ, ਕੋਈ ਕੋਈ ਦਾਣਾ ਰਹਿ ਗਿਆ ਜਿਹੜਾ ਨਹੀਂ ਆਇਆ। ਤੇ ਇਹਨਾਂ ਨੂੰ ਅੱਜ ਮਿੱਟੀ ਲਾ ਕੇ, ਪਾਣੀ ਤੇ ਅਜੇ 4-5 ਦਿਨ ਨਹੀਂ ਲਾਉਂਦੇ, ਕਿਉਂਕਿ ਥੱਲੇ ਨਮੀ ਬਹੁਤ ਹੈ, ਗਿੱਲ ਬਹੁਤ ਆ ਵੱਟਾਂ 'ਚ ਹਾਲੇ, ਤੇ ਇਸ ਕਰਕੇ ਪਾਣੀ ਤੇ ਅਜੇ ਲਾਵਾਂਗੇ ਇਹਨੂੰ ਲੇਟ। ਬਾਕੀ ਸਨਕੋਰ ਨੇ ਵੀ ਪੂਰਾ ਅਸਰ ਕੀਤਾ ਹੋਇਆ ਜੀ ਆਪਣਾ, ਕਿਉਂਕਿ ਪਹਿਲੇ ਸਾਲ ਆਲੂ ਲੱਗਿਆ ਇਸ ਪਲਾਟ ਦੇ ਵਿੱਚ। ਪਹਿਲਾਂ ਸਿਰਫ ਕਣਕ ਝੋਨਾ ਹੀ ਹੁੰਦਾ ਸੀ। ਆਹ ਸਾਰਾ ਮਰੂਸੀ ਜਿਹੜੀ ਆ ਸਿਰ ਸੁੱਟ ਗਈ ਆ ਆਪਣਾ, ਰੰਗ ਵੀ ਪੈ ਗਿਆ ਪੀਲਾ।
ਇਸ ਪੈਲੀ ਦੇ ਵਿੱਚ ਪਹਿਲੇ ਸਾਲ ਹੀ ਆਲੂ ਲੱਗਿਆ ਤੇ ਸਾਨੂੰ ਸੀਗਾ ਕਿ ਇਹਦੇ 'ਚ ਕਬਾੜ ਬਹੁਤ ਹੋਏਗਾ, ਪਰ ਬਚਾਅ ਹੀ ਰਹਿ ਗਿਆ। ਦਵਾਈ ਨੇ ਪੂਰਾ ਵਧੀਆ ਅਸਰ ਕੀਤਾ ਹੈ ਸਾਰਾ। ਜਿਹੜਾ ਕੋਈ ਇੱਕ ਅੱਧਾ ਬੂਟਾ ਬਾਹਰ ਸੀਗਾ ਮਰੂਸੀ ਦਾ, ਉਹ ਖਤਮ ਕਰਤਾ, ਅੱਗੇ ਇਹਨੇ ਹੋਣ ਨਹੀਂ ਦੇਣੀ। ਲਓ ਜੀ, ਆਪਣੇ ਫੋਰਮੈਨ ਸਾਹਿਬ ਮਿਸਟਰ ਬਲੈਕ ਲੱਗੇ ਹੋਏ ਆ ਜੀ ਮਿੱਟੀ ਲਾਉਣ, ਖਿੱਚੀ ਆਉਂਦੇ ਆ ਕੰਮ ਨੂੰ। ਆਹ ਸਟੱਪਣੀਆਂ ਦਾ ਵੀ ਟਰੈਕਟਰ ਵਾਲੀਆਂ ਦਾ ਬਹੁਤ ਨਜ਼ਾਰਾ ਜੀ। ਕੋਈ ਆਲੂ ਨਹੀਂ ਖਰਾਬ ਹੁੰਦਾ, ਕੋਈ ਵੱਟ ਨਹੀਂ ਖਰਾਬ ਹੁੰਦੀ ਇਹਦੇ ਨਾਲ। ਨੌ ਦੀਆਂ ਸਟੱਪਣੀਆਂ ਨੇ। ਲਓ ਜੀ, ਬਿਲਕੁਲ ਥੋੜ੍ਹੀ ਥੋੜ੍ਹੀ ਜਿਹੀ ਮਿੱਟੀ ਲਾ ਰਹੇ ਆ, ਕਿਉਂਕਿ ਸਿਰਫ ਖਾਲੀਆਂ ਸਾਫ਼ ਕਰਨੀਆਂ ਨੇ, ਕਿਉਂਕਿ ਆਲੂ ਛੋਟਾ ਅਜੇ, ਜੇ ਜ਼ਿਆਦਾ ਬੈੱਡ ਨੂੰ ਉੱਚਾ ਚੁੱਕਦੇ ਆ ਤੇ ਆਲੂ ਦੱਬਿਆ ਜਾਂਦਾ। ਇਸ ਕਰਕੇ ਬਿਲਕੁਲ ਥੋੜ੍ਹੀ ਥੋੜ੍ਹੀ ਜਿਹੀ, ਸਿਰਫ ਇਹ ਹੈ ਕਿ ਖਾਲੀਆਂ ਸਾਫ਼ ਹੋ ਜਾਣਗੀਆਂ। ਤੇ ਬੈੱਡ ਵਧੀਆ ਸਫਾਈ ਹੋਈ ਜਾਣ ਡਈ ਆ, ਕਿਉਂਕਿ ਪਾਣੀ ਵਧੀਆ ਲੱਗ ਜਾਂਦਾ ਜਦੋਂ ਇੱਕ ਵਾਰੀ ਬੈੱਡ ਸਾਫ਼ ਹੋ ਜੇ, ਖਾਲੀਆਂ ਖੂਲੀਆਂ ਵਧੀਆ ਬਣ ਜਾਣ ਤੇ ਪਾਣੀ ਜਿਹੜਾ ਇਹਨੂੰ ਵਧੀਆ ਲੱਗ ਜਾਂਦਾ, ਫਿਰ ਲਾਸਟ ਤੱਕ ਕੋਈ ਦਿੱਕਤ ਨਹੀਂ ਹੁੰਦੀ। ਕਿਉਂਕਿ ਹੁਣ ਬੈੱਡ ਜਿਹੜਾ ਇੱਕ ਵਾਰੀ ਬਹਿਣਾ ਸੀ, ਬਹਿ ਗਿਆ। ਤੇ ਹੁਣ ਅੱਗੇ ਜਿਹੜਾ ਜਿਵੇਂ ਮਿੱਟੀ ਲਾ ਕੇ ਹੁਣ ਬੈੱਡ ਇੱਕ ਵਾਰੀ ਖੜ੍ਹੇ ਹੋ ਗਏ, ਉਸ ਤੋਂ ਬਾਅਦ ਬਹਿਣਾ ਨਹੀਂ ਇਹਨੇ ਫਿਰ। ਇੱਕ ਵਾਰੀ ਜਿੱਥੇ ਸੈੱਟ ਹੋ ਗਿਆ ਸੋ ਹੋ ਗਿਆ।